ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੀ ਹਾਂ। ਕਾਫੀ ਦਿਨਾਂ ਤੋਂ WhatsApp ਤੇ ਮੈਸੇਜ ਆ ਰਹੇ ਸੀ, Instagram ਤੇ ਮੈਸੇਜ ਆ ਰਹੇ ਸੀ ਕਿ ਦੀਦੀ ਪ੍ਰਿੰਟ ਸੂਟਾਂ ਦੀ ਵੀਡੀਓ ਜਲਦੀ ਅਪਲੋਡ ਕਰੋ। ਤੇ ਪਿੱਛੇ ਜਿਹੜੀ ਆਪਾਂ ਵੀਡੀਓ ਅਪਲੋਡ ਕੀਤੀ ਸੀ, ਉਹ ਕੀਤੀ ਸੀ ਹੈਂਡਵਰਕ ਦੇ ਸੂਟਾਂ ਦੀ। ਬਹੁਤ ਸੋਹਣਾ ਰਿਸਪੌਂਸ ਰਿਹਾ, ਬਹੁਤ ਜ਼ਿਆਦਾ ਪਿਆਰ ਦਿੱਤਾ ਤੁਸੀਂ ਸਾਡੀ ਉਸ ਵੀਡੀਓ ਨੂੰ ਵੀ, ਔਰ ਬਹੁਤ ਸਾਰੇ ਆਰਡਰ ਚੱਲ ਰਹੇ ਨੇ ਜੀ ਉਹਨਾਂ ਸੂਟਾਂ ਦੇ ਹੁਣ। ਤੇ ਬਹੁਤ ਖੁਸ਼ੀ ਹੁੰਦੀ ਜਦੋਂ ਸਾਡੀ ਕਲੈਕਸ਼ਨ ਨੂੰ ਤੁਸੀਂ ਪਿਆਰ ਕਰਦੇ ਹੋ, ਸਾਨੂੰ ਸਪੋਰਟ ਕਰਦੇ ਹੋ। ਤੇ ਇਸੇ ਤਰ੍ਹਾਂ ਸਾਨੂੰ ਪਿਆਰ ਔਰ ਸਪੋਰਟ ਜ਼ਰੂਰ ਕਰਦੇ ਰਹੋ। ਤੁਹਾਡੇ ਪਿਆਰ ਤੇ ਸਾਥ ਦੇ ਸਦਕਾ ਹੀ ਆਪਾਂ ਜਿਹੜਾ ਕੰਮ ਹੈ ਅੱਗੇ ਤੱਕ ਲੈ ਕੇ ਜਾਵਾਂਗੇ। ਆਪਣਾ WhatsApp number show ਹੋ ਰਿਹਾ ਜੀ ਸਕਰੀਨ ਦੇ ਉੱਪਰ। ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਚਾਹੀਦੀ ਹੈ, ਕੋਈ ਸੂਟ ਤੁਸੀਂ ਰੈਡੀ ਕਰਵਾਉਣਾ, ਕੋਈ ਹੈਂਡਵਰਕ ਦਾ, ਕੋਈ ਆਰੀ ਵਰਕ, ਥ੍ਰੈਡ ਵਰਕ ਦਾ, ਤੁਸੀਂ ਸਾਨੂੰ ਸਕਰੀਨਸ਼ਾਟ ਭੇਜ ਸਕਦੇ ਹੋ ਤੇ ਹਰੇਕ ਤਰ੍ਹਾਂ ਦਾ ਸੂਟ ਆਪਣੇ ਤੋਂ, ਹਰੇਕ ਤਰ੍ਹਾਂ ਦੀ ਡਰੈਸ ਆਪਣੇ ਤੋਂ ਰੈਡੀ ਤੁਸੀਂ ਕਰਵਾ ਸਕਦੇ ਹੋ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਵੇਸਟ ਨਾ ਕਰਦੇ ਹੋਏ ਆਪਾਂ ਕਰਦੇ ਹਾਂ ਜੀ ਅੱਜ ਵਾਲੀ ਕਲੈਕਸ਼ਨ ਸ਼ੁਰੂ। ਅੱਜ ਵਾਲੇ ਸੂਟ ਰਹਿਣਗੇ ਜੀ ਪ੍ਰਿੰਟ ਸੂਟ ਰਹਿਣਗੇ, ਬਹੁਤ ਹੀ ਜ਼ਿਆਦਾ ਸੋਹਣੀ ਕਲੈਕਸ਼ਨ ਹੈ। ਆ ਥੋੜੇ ਆਪਾਂ ਲਾਈਟ ਜਿਹੇ ਕਲਰ ਦੇ ਸੂਟ ਲੈ ਕੇ ਆਏ ਹਾਂ ਤੁਹਾਡੇ ਵਾਸਤੇ, ਕਿਉਂਕਿ ਕਾਫੀ ਮੈਸੇਜ ਹੁੰਦੇ ਨੇ ਕਿ ਦੀਦੀ ਥੋੜੇ ਲਾਈਟ ਕਲਰ ਲੈ ਕੇ ਆਓ, ਆਪਾਂ ਆਪਣੇ ਮੰਮਾ ਹੋਰਾਂ ਨੂੰ ਇੱਥੇ ਗਿਫਟ ਦੇਣੇ ਹੁੰਦੇ ਨੇ। ਜਿਹੜੀਆਂ ਭੈਣਾਂ ਆਪਣੀਆਂ ਫੋਰਨ 'ਚ ਨੇ, ਉਹਨਾਂ ਨੇ ਇੱਥੇ ਆਪਣੇ ਮੰਮਾ ਹੋਰਾਂ ਨੂੰ ਗਿਫਟ ਦੇਣੇ ਹੁੰਦੇ ਨੇ, ਮਾਸੀਆਂ ਨੂੰ, ਚਾਚੀਆਂ ਨੂੰ, ਤਾਈਆਂ ਨੂੰ। ਤੇ ਸਪੈਸ਼ਲੀ ਆਪਾਂ ਉਹਨਾਂ ਵਾਸਤੇ ਸੂਟ ਲੈ ਕੇ ਆਏ ਹਾਂ, ਖਾਸ ਕਰਕੇ ਮਾਸੀਆਂ, ਚਾਚੀਆਂ, ਮੰਮੀਆਂ ਵਾਸਤੇ। ਤੇ ਵੈਸੇ ਇਹ ਗਰਲੀ ਸੂਟ ਵੀ ਨੇ ਜੀ, ਤੁਹਾਡੀ ਡਿਜ਼ਾਈਨਿੰਗ ਤੇ ਡਿਪੈਂਡ ਕਰਦਾ ਵੀ ਤੁਸੀਂ ਕਿਵੇਂ ਦੀ ਡਿਜ਼ਾਈਨਿੰਗ ਜਿਹੜੀ ਕਰਵਾ ਰਹੇ ਹੋ। ਬਹੁਤ ਹੀ ਪਿਆਰਾ ਕਲਰ ਹੈ ਜੀ, ਫੈਬਰਿਕ ਬਹੁਤ ਸੌਫਟ ਹੈ, ਕੋਟਨ ਸਿਲਕ ਦੇ ਵਿੱਚ ਫੈਬਰਿਕ ਰਹੇਗਾ, ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ। ਇਦਾਂ ਰਹੇਗੀ ਜੀ ਬਾਟਮ, ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰੀ ਜਿਹੜੀ ਬਾਟਮ ਦਾ ਡਿਜ਼ਾਈਨ ਹੈ, ਪਲੇਨ ਨਹੀਂ ਹੈਗਾ, ਕਿਉਂਕਿ ਪਲੇਨ ਨਾਲ ਆਪਾਂ ਪਹਿਲਾਂ ਬਹੁਤ ਵੀਡੀਓ ਅਪਲੋਡ ਕਰ ਚੁੱਕੇ ਹਾਂ ਤੇ ਹੁਣ ਸੋਚਿਆ ਕਿ ਤੁਹਾਡੇ ਨਾਲ ਕੁਝ ਨਵਾਂ ਲੈ ਕੇ ਆਈਏ। ਜਿਵੇਂ ਪਹਿਲਾਂ ਆਪਾਂ ਵੀਡੀਓ ਅਪਲੋਡ ਕੀਤੀ ਸੀ ਟਾਈ ਐਂਡ ਡਾਈ ਦੇ ਬਾਟਮ ਨਾਲ ਔਰ ਦੁਪੱਟੇ ਨਾਲ, ਤੇ ਇਸ ਨਾਲ ਵੀ ਰਹਿਣਗੇ ਜੀ ਟਾਈ ਐਂਡ ਡਾਈ ਦੇ ਦੁਪੱਟੇ। ਤੁਸੀਂ ਦੁਪੱਟੇ ਸਾਡੇ ਦੇਖ ਸਕਦੇ ਹੋ, ਬਹੁਤ ਹੀ ਪਿਆਰੇ ਮਲਬਰੀ ਦੇ ਵਿੱਚ ਦੁਪੱਟਾ ਜੀ, ਬਹੁਤ ਜ਼ਿਆਦਾ ਸੋਹਣਾ ਹੈ ਔਰ ਸੌਫਟ ਹੈ ਜੀ। ਇਸ ਤਰ੍ਹਾਂ ਦੁਪੱਟਾ ਰਹੇਗਾ ਟਾਈ ਐਂਡ ਡਾਈ ਦਾ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਪੀਸ ਬਣਿਆ ਹੋਇਆ, ਕਲਰ ਬਹੁਤ ਜ਼ਿਆਦਾ ਸੋਹਣਾ ਹੈ ਜੀ। ਜਿਹੜਾ ਜਿਹੜਾ ਕਲਰ ਤੁਹਾਨੂੰ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਲਓ ਜੀ, ਅਗਲਾ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਔਰ ਪ੍ਰਿੰਟ ਬਹੁਤ ਜ਼ਿਆਦਾ ਪਿਆਰਾ ਹੈ ਜੀ। ਸਾਨੂੰ ਜਿਹੜੇ ਦੋ ਤਰ੍ਹਾਂ ਦੇ ਪ੍ਰਿੰਟ ਇਸੇ ਕਰਕੇ ਲਿਆਉਣੇ ਪੈਂਦੇ ਨੇ ਕਿਉਂਕਿ ਕਾਫੀ ਭੈਣਾਂ ਨੂੰ ਛੋਟਾ ਪ੍ਰਿੰਟ ਪਸੰਦ ਹੁੰਦਾ ਔਰ ਕਾਫੀ ਭੈਣਾਂ ਨੂੰ ਵੱਡਾ ਪ੍ਰਿੰਟ ਪਸੰਦ ਹੁੰਦਾ। ਇਸ ਕਰਕੇ ਅਸੀਂ ਹਮੇਸ਼ਾ ਹੀ ਦੋ ਤਰ੍ਹਾਂ ਦੀ ਜਿਹੜੀ ਪ੍ਰਿੰਟਿੰਗ ਉਹ ਲੈ ਕੇ ਆਉਂਦੇ ਆ ਤੁਹਾਡੇ ਵਾਸਤੇ, ਕਿਉਂਕਿ ਇੱਕ ਵੀਡੀਓ ਦੇ ਵਿੱਚ ਹੀ ਸਾਰੀਆਂ ਭੈਣਾਂ ਨੂੰ ਸੂਟ ਜਿਹੜੇ ਨੇ ਮਿਲ ਜਾਣ। ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ। ਔਰ ਇਹ ਰਹੇਗਾ ਜੀ ਆਪਣੀ ਸਲਵਾਰ ਦਾ ਕੱਪੜਾ, ਬਹੁਤ ਹੀ ਪਿਆਰਾ ਹੈ। ਤੁਹਾਨੂੰ ਮੈਂ ਦੱਸ ਦਿੱਤਾ ਫੈਬਰਿਕ ਰਹੇਗਾ ਜੀ ਕੋਟਨ ਸਿਲਕ ਦੇ ਉੱਪਰ, ਮਲਬਰੀ ਦਾ ਰਹੇਗਾ ਦੁਪੱਟਾ। ਦੁਪੱਟਿਆਂ ਦੀ ਡਿਜ਼ਾਈਨਿੰਗ ਤੁਸੀਂ ਸਾਰੀ ਚੈੱਕ ਕਰੀ ਜਾਇਓ, ਦੁਪੱਟੇ ਆਪਾਂ ਖੁਦ ਨਾਲ ਰੈਡੀ ਕੀਤੇ ਨੇ। ਲਓ ਜੀ, ਦੁਪੱਟਾ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਹੈ। ਦੁਪੱਟੇ ਉੱਤੇ ਸਿਰਫ ਤੁਸੀਂ ਲੈਸ਼ ਲਾਉਣੀ, ਤੁਹਾਨੂੰ ਅਲੱਗ ਤੋਂ ਕੁਝ ਵੀ ਡਾਈ ਕਰਵਾਉਣ ਦੀ ਜ਼ਰੂਰਤ ਨਹੀਂ ਹੈਗੀ। ਜਿਵੇਂ ਦੀ ਤੁਸੀਂ ਆਪਣੇ ਸੂਟ ਦੇ ਉੱਪਰ ਲੈਸ਼ ਐਡ ਕਰੋਗੇ, ਉਸੇ ਤਰ੍ਹਾਂ ਹੀ ਦੁਪੱਟੇ ਦੇ ਉੱਪਰ ਐਡ ਕਰਿਓ, ਬਹੁਤ ਜ਼ਿਆਦਾ ਸੋਹਣਾ ਤੁਹਾਡਾ ਦੁਪੱਟਾ ਔਰ ਬਹੁਤ ਹੀ ਪਿਆਰਾ ਜਿਹਾ ਸੂਟ ਬਣ ਜਾਣਾ ਜੀ। ਤੁਸੀਂ ਹੁਣ ਦੇਖ ਸਕਦੇ ਹੋ ਜਿਹੜਾ ਮੇਰੇ ਵੇਅਰ ਕੀਤਾ ਹੋਇਆ, ਬਹੁਤ ਹੀ ਜ਼ਿਆਦਾ ਸੋਹਣੀ ਇਹਦੀ ਆਪਾਂ ਲੈਸ਼ ਨਾਲ ਹੀ ਡਿਜ਼ਾਈਨਿੰਗ ਕੀਤੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਬਿਲਕੁਲ ਪਿਓਰ ਕਾਟਨ ਦੇ ਵਿੱਚ ਸੂਟ ਹੈ, ਵਿਦਆਊਟ ਲਾਈਨਿੰਗ ਇਹ ਵਾਲਾ ਸੂਟ ਜਿਹੜਾ ਬਣਿਆ ਹੋਇਆ। ਤੇ ਬਟ ਇਹਦੇ ਨਾਲ ਦੇ ਸੂਟ ਹੁਣ ਆਪਣੇ ਕੋਲ ਬਹੁਤ ਘੱਟ ਰਹਿ ਗਏ ਨੇ, ਜਿਹੜਾ ਮੈਂ ਵੇਅਰ ਕੀਤਾ ਹੈ, ਠੀਕ ਹੈ ਜੀ। ਲਓ ਜੀ, ਅਗਲਾ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ, ਫੈਬਰਿਕ ਬਹੁਤ ਜ਼ਿਆਦਾ ਸੌਫਟ ਹੈ ਜੀ। ਇਹਦੇ ਵਿੱਚ ਤੁਹਾਨੂੰ ਅਲੱਗ ਤੋਂ ਜਿਵੇਂ ਤਿੰਨ ਦੀ ਕੱਟ ਨਹੀਂ ਮਿਲੇਗੀ, ਢਾਈ ਮੀਟਰ ਸ਼ਰਟ ਦੀ ਕੱਟ ਰਹੇਗੀ ਔਰ ਢਾਈ ਮੀਟਰ ਹੀ ਸਲਵਾਰ ਦੀ ਰਹੇਗੀ ਜੀ। ਆਰਾਮ ਨਾਲ ਤੁਹਾਡੀ ਸਲਵਾਰ ਬਣ ਜਾਂਦੀ, ਇਦਾਂ ਨਹੀਂ ਹੈਗਾ ਕਿ ਤੁਹਾਡੀ ਸਲਵਾਰ ਜਿਹੜੀ ਨਹੀਂ ਬਣਦੀ ਹੈਗੀ। ਇਹ ਰਹੇਗਾ ਜੀ ਆਪਣਾ ਸਲਵਾਰ ਦਾ ਫੈਬਰਿਕ, ਬਹੁਤ ਹੀ ਪਿਆਰਾ ਫੈਬਰਿਕ ਹੈ ਜੀ ਸਲਵਾਰ ਦਾ, ਸੌਰੀ ਡਿਜ਼ਾਈਨ ਬਹੁਤ ਪਿਆਰਾ ਸਲਵਾਰ ਦਾ, ਫੈਬਰਿਕ ਤਾਂ ਸੂਟ ਦਾ ਵੀ ਬਹੁਤ ਜ਼ਿਆਦਾ ਪਿਆਰਾ ਹੈ ਜੀ। ਤੇ ਇਸ ਤਰ੍ਹਾਂ ਰਹੇਗਾ ਜੀ ਦੁਪੱਟਾ। ਦੁਪੱਟਾ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਬਣਿਆ ਹੋਇਆ, ਬਹੁਤ ਸੋਹਣੀ ਡਿਜ਼ਾਈਨਿੰਗ ਜਿਹੜੀ ਆਪਾਂ ਦੁਪੱਟੇ ਦੀ ਕੀਤੀ ਹੋਈ ਹੈ। ਜਿਹੜਾ ਜਿਹੜਾ ਕਲਰ ਡਿਜ਼ਾਈਨ ਤੁਹਾਨੂੰ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਕਰ ਸਕਦੇ ਹੋ ਜੀ। ਜਿਨ੍ਹਾਂ ਦੇ ਆਰਡਰ ਚੱਲ ਰਹੇ ਨੇ, ਜਿਹੜੇ ਕਾਫੀ ਦਿਨਾਂ ਤੋਂ ਮੈਸੇਜ ਕਰ ਰਹੇ ਸੀ ਕਿ ਦੀਦੀ ਜਲਦੀ ਪ੍ਰਿੰਟ ਸੂਟ ਲੈ ਕੇ ਆਓ, ਤੁਸੀਂ ਆਪਣੇ ਲਈ ਇਹ ਸੂਟ ਹੋਲਡ ਕਰਵਾ ਸਕਦੇ ਹੋ। ਇਹਨਾਂ ਸੂਟਾਂ ਥੱਲੇ ਲਾਈਨਿੰਗ ਜਿਹੜੀ ਲੱਗੇਗੀ, ਕਿਉਂਕਿ ਵਿਦਆਊਟ ਲਾਈਨਿੰਗ ਇਹ ਸੂਟ ਨਹੀਂ ਬਣਨਗੇ। ਵਿਦਆਊਟ ਲਾਈਨਿੰਗ ਸੂਟਾਂ ਦੀ ਕਈ ਵਾਰ ਜਿਹੜੇ ਇਹ ਵਾਲਾ ਫੈਬਰਿਕ ਹੈ, ਵੀਡੀਓ ਜਿਹੜੀ ਫਿਟਿੰਗ ਉਹ ਪ੍ਰੋਪਰ ਵਧੀਆ ਨਹੀਂ ਬਣਦੀ ਹੈਗੀ ਜੀ। ਕਲਰ ਤੁਸੀਂ ਚੈੱਕ ਕਰੀ ਜਾਓ, ਡਿਜ਼ਾਈਨ ਚੈੱਕ ਕਰੀ ਜਾਓ, ਜਿਹੜੇ ਜਿਹੜੇ ਪ੍ਰਿੰਟ ਤੁਹਾਨੂੰ ਪਸੰਦ ਨੇ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਦੁਪੱਟੇ ਬਹੁਤ ਜ਼ਿਆਦਾ ਸੋਹਣੇ ਬਣੇ ਹੋਏ ਨੇ ਜੀ। ਸਾਰਿਆਂ ਦੇ ਦੁਪੱਟਿਆਂ ਦੇ ਡਿਜ਼ਾਈਨ ਜਿਹੜੇ ਨੇ ਅਲੱਗ-ਅਲੱਗ ਨੇ, ਕਿਸੇ ਦਾ ਵਿੱਚ ਕਿਸੇ ਨਾਲ ਮੈਚ ਹੋ ਸਕਦਾ, ਅਦਰਵਾਈਜ਼ ਕੋਸ਼ਿਸ਼ ਇਹੀ ਕੀਤੀ ਹੈ ਕਿ ਸਭ ਦੇ ਡਿਜ਼ਾਈਨ ਜਿਹੜੇ ਨੇ ਡਿਫਰੈਂਟ ਡਿਫਰੈਂਟ ਹੋਣ। ਲਓ ਜੀ, ਇੱਕ ਕਲਰ ਤੁਹਾਨੂੰ ਪਹਿਲਾਂ ਇਹਦੇ ਵਿੱਚ ਦਿਖਾਇਆ ਹੋਇਆ, ਨੀਚੇ ਇੱਕ ਕਲਰ ਰਹੇਗਾ ਜੀ ਇਹ ਵਾਲਾ। ਫੈਬਰਿਕ ਬਹੁਤ ਹੀ ਜ਼ਿਆਦਾ ਸੌਫਟ ਹੈ ਜੀ। ਜੇ ਪਹਿਲਾਂ ਆਪਾਂ ਟੈਬੀ ਤੇ ਇੱਕ ਵੀਡੀਓ ਅਪਲੋਡ ਕੀਤੀ ਸੀ ਟਾਈ ਡਾਈ ਦੇ ਦੁਪੱਟਿਆਂ ਨਾਲ ਔਰ ਟਾਈ ਡਾਈ ਦੀ ਬਾਟਮ ਨਾਲ, ਇਸ ਦੇ ਨਾਲ ਇਹ ਰਹੇਗੀ ਜੀ ਬਾਟਮ ਔਰ ਦੁਪੱਟਾ ਤੁਸੀਂ ਦੇਖ ਸਕਦੇ ਹੋ ਜੀ। ਜਿਹੜੀ ਆਪਾਂ ਪਿੱਛੇ ਵੀਡੀਓ ਅਪਲੋਡ ਕੀਤੀ ਸੀ ਟਾਈ ਡਾਈ ਦੀ ਬਾਟਮ ਸੀ, ਟਾਈ ਡਾਈ ਦਾ ਦੁਪੱਟਾ ਸੀ, ਤੇ ਉਹਨਾਂ ਦੇ ਵਿੱਚ ਇੰਨਾ ਕੁ ਜ਼ਿਆਦਾ ਸਾਡਾ ਸੂਟ ਦੀ ਡਿਮਾਂਡ ਹੈ ਜੀ, ਹਜੇ ਤੱਕ ਵੀ ਸਾਡੇ ਕੋਲੋਂ ਸਟਾਕ ਜਿਹੜਾ ਪੂਰਾ ਨਹੀਂ ਹੋ ਰਿਹਾ। ਦੁਪੱਟੇ ਡਾਈ ਹੋਣ ਲਈ ਗਏ ਹੋਏ ਆ, ਸਲਵਾਰਾਂ ਡਾਈ ਹੋਣ ਲਈ ਗਈਆਂ ਹੋਈਆਂ ਨੇ ਜੀ। ਜਦੋਂ ਉਹ ਆ ਗਏ ਤਾਂ ਇੱਕ ਵਾਰੀ ਫੇਰ ਵੀਡੀਓ ਅਪਲੋਡ ਕਰਨ ਦੀ ਕੋਸ਼ਿਸ਼ ਕਰਾਂਗੇ ਅਗਰ ਸਟਾਕ ਰਿਹਾ ਤਾਂ, ਕਿਉਂਕਿ ਜਿਹੜੀਆਂ ਭੈਣਾਂ ਨੇ ਲਏ ਨੇ ਉਹਨਾਂ ਨੇ ਇੰਨੇ ਪੀਸ ਲੈ ਲਏ ਨੇ ਕਿ ਸਟਾਕ ਪੂਰਾ ਹੀ ਨਹੀਂ ਹੋ ਰਿਹਾ। ਅਗਲਾ ਕਲਰ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਹੈ ਜੀ। ਇਹ ਰਹੇਗੀ ਜੀ ਇਹਦੇ ਨਾਲ ਸਲਵਾਰ। ਸਲਵਾਰ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਸਲਵਾਰ ਦਾ ਪ੍ਰਿੰਟ ਜਿਹੜਾ ਬਣਿਆ ਹੋਇਆ। ਔਰ ਇਹ ਰਹੇਗਾ ਜੀ ਦੁਪੱਟਾ, ਬਹੁਤ ਜ਼ਿਆਦਾ ਸੋਹਣੇ ਦੁਪੱਟੇ ਨੇ। ਦੁਪੱਟੇ ਆਰਾਮ ਨਾਲ ਤੁਹਾਡੇ ਸਿਰ ਦੇ ਉੱਪਰ ਟਿਕਣਗੇ ਜੀ, ਕੋਈ ਇਦਾਂ ਨਹੀਂ ਹੈਗਾ ਕਿ ਤੁਸੀਂ ਦੁਪੱਟਾ ਸਿਰ ਤੇ ਤੁਹਾਡੇ ਰਹੇਗਾ ਨਹੀਂ, ਹਨਾ, ਸਲਿੱਪਰੀ ਦੁਪੱਟਾ ਹੋਏਗਾ, ਨਹੀਂ ਜੀ, ਬਹੁਤ ਹੀ ਸੌਫਟ ਦੁਪੱਟਾ ਹੈ, ਆਰਾਮ ਨਾਲ ਤੁਸੀਂ ਬੁੱਕਲ ਮਾਰ ਸਕਦੇ ਹੋ। ਤੁਸੀਂ ਗੁਰਦੁਆਰਾ ਸਾਹਿਬ, ਜਿਵੇਂ ਵੀਕਐਂਡ ਤੇ ਭੈਣਾਂ ਮੇਰੀਆਂ ਕਹਿੰਦੇ ਗੁਰਦੁਆਰਾ ਸਾਹਿਬ ਜਾਣ ਲਈ ਸਾਨੂੰ ਅਮਨ ਸੂਟ ਚਾਹੀਦੇ ਨੇ ਸਪੈਸ਼ਲੀ, ਤਾਂ ਇਸ ਤਰ੍ਹਾਂ ਤੁਸੀਂ ਵੇਅਰ ਕਰਕੇ ਜਾ ਸਕਦੇ ਹੋ ਜੀ। ਬਹੁਤ ਜ਼ਿਆਦਾ ਸੋਹਣਾ ਕਲਰ ਹੈ ਜੀ ਇਹ ਵੀ। ਇਸ ਤਰ੍ਹਾਂ ਰਹੇਗੀ ਜੀ, ਇਹ ਛੋਟੇ ਛੋਟੇ ਪ੍ਰਿੰਟ ਦੀ ਸਲਵਾਰ ਰਹੇਗੀ, ਬਹੁਤ ਹੀ ਪਿਆਰੀ ਸਲਵਾਰ ਹੈ ਜੀ, ਤੁਸੀਂ ਦੇਖ ਸਕਦੇ ਹੋ ਡਿਜ਼ਾਈਨਿੰਗ ਬਹੁਤ ਜ਼ਿਆਦਾ ਸੋਹਣੀ ਹੈ ਸਲਵਾਰ ਦੀ। ਔਰ ਇਹ ਰਹੇਗਾ ਜੀ ਦੁਪੱਟਾ। ਪਲੀਜ਼ ਕਾਫੀ ਭੈਣਾਂ ਦੇ ਫੋਨ ਆ ਜਾਂਦੇ ਨੇ ਤੇ ਉਹ ਕਹਿ ਰਹੇ ਨੇ ਕਿ ਅਮਨ ਜਿਹੜੀ ਤੁਸੀਂ ਉਦੋਂ ਵੀਡੀਓ ਅਪਲੋਡ ਕੀਤੀ ਸੀ ਉਹ ਵਾਲੇ ਸੂਟ ਹੈਗੇ ਨੇ। ਪਲੀਜ਼ ਇਦਾਂ ਮੈਨੂੰ ਨਹੀਂ ਪਤਾ ਲੱਗਦਾ ਹੈਗਾ ਵੀ ਤੁਸੀਂ ਕਿਸ ਵੀਡੀਓ ਦੀ ਗੱਲ ਕਰ ਰਹੇ ਹੋ, ਕਿਸ ਸੂਟ ਦੀ ਗੱਲ ਕਰ ਰਹੇ ਹੋ। ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਤੁਸੀਂ ਮੈਸੇਜ ਕਰਿਆ ਕਰੋ, ਉਹਦੇ ਨਾਲ ਮੈਨੂੰ ਪਤਾ ਲੱਗ ਜਾਂਦਾ ਵੀ ਤੁਸੀਂ ਕਿੰਨਾ ਸੂਟਾਂ ਬਾਰੇ ਗੱਲ ਕਰ ਰਹੇ ਹੋ। ਲਓ ਤੁਸੀਂ ਇਹ ਵਾਲਾ ਕਲਰ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਕਲਰ ਹੈ ਜੀ ਤੇ ਆਹ ਸੂਟ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ।
ਬਹੁਤ ਹੀ ਪਿਆਰਾ ਸੂਟ ਔਰ ਸ਼ਾਈਨ ਬਹੁਤ ਜ਼ਿਆਦਾ ਸੋਹਣੀ ਹੈ ਜੀ। ਹਲਕੀ ਜਿਹੀ ਸ਼ਾਈਨ ਹੈ ਫੈਬਰਿਕ ਦੇ ਵਿੱਚ। ਕੋਟਨ ਸਿਲਕ ਦੇ ਵਿੱਚ ਤੁਹਾਨੂੰ ਪਤਾ ਜੀ ਹਲਕੀ ਸ਼ਾਈਨ ਆਉਂਦੀ ਔਰ ਬਹੁਤ ਜ਼ਿਆਦਾ ਸੋਹਣਾ ਲੱਗਦਾ ਜੀ ਫੈਬਰਿਕ ਸ਼ਾਈਨ ਦੇ ਨਾਲ। ਦੁਪੱਟੇ ਚੈੱਕ ਕਰੀ ਜਾਓ। ਟਾਈ ਐਂਡ ਡਾਈ ਦਾ ਦੁਪੱਟਿਆਂ ਦਾ ਕਾਫੀ ਜ਼ਿਆਦਾ ਟ੍ਰੈਂਡ ਚੱਲ ਰਿਹਾ ਜੀ ਤੇ ਹਰੇਕ ਤਰ੍ਹਾਂ ਦੀ ਡਿਜ਼ਾਈਨਿੰਗ ਆਪਾਂ ਕੀਤੀ ਹੋਈ ਹੈ। ਕੋਈ ਇਦਾਂ ਨਹੀਂ ਹੈਗਾ ਕਿ ਤੁਹਾਨੂੰ ਕੋਈ ਦੁਪੱਟਾ ਨਹੀਂ ਪਸੰਦ ਆਏਗਾ ਕਿ ਦੀਦੀ ਜਿਹੜੇ ਤੁਸੀਂ ਦੁਪੱਟੇ ਰੈਡੀ ਕੀਤੇ ਨੇ ਸਾਨੂੰ ਪਸੰਦ ਨਹੀਂ ਹੈਗੇ। ਅਸੀਂ ਵੀ ਉਹੀ ਚੀਜ਼ਾਂ ਰੈਡੀ ਕਰਵਾਉਂਦੇ ਹਾਂ ਜੋ ਟ੍ਰੈਂਡਿੰਗ ਦੇ ਵਿੱਚ ਨੇ ਜੀ। ਇਹਦੇ ਵਿੱਚ ਇੱਕ ਕਲਰ ਇਹ ਰਹੇਗਾ ਜੀ, ਫਰੋਜ਼ੀ ਕਲਰ, ਬਹੁਤ ਹੀ ਪਿਆਰਾ। ਪ੍ਰਿੰਟ ਚੈੱਕ ਕਰੀ ਜਾਓ ਆਪਣੇ ਲਈ ਜਿਹੜੇ ਜਿਹੜੇ ਤੁਸੀਂ ਬੁੱਕ ਕਰਨੇ ਨੇ, ਤੁਸੀਂ ਫਟਾਫਟ ਬੁਕਿੰਗ ਕਰੀ ਜਾਓ, ਕਿਉਂਕਿ ਜਿਵੇਂ ਪਿਛਲੇ ਸੂਟ ਨਹੀਂ ਨਾ ਸਾਡੇ ਕੋਲ ਪੂਰੇ ਹੋ ਰਹੇ ਤੇ ਮੈਨੂੰ ਲੱਗਦਾ ਕਿ ਇਹ ਵੀ ਨਹੀਂ ਸਟਾਕ ਪੂਰਾ ਹੋਣਾ ਹੈਗਾ, ਕਿਉਂਕਿ ਚੀਜ਼ ਬਹੁਤ ਜ਼ਿਆਦਾ ਸੋਹਣੀ ਬਣੀ ਹੋਈ ਹੈ ਜੀ। ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ, ਇਸ ਤਰ੍ਹਾਂ ਪੱਲੇ ਦੇ ਟਾਈ ਐਂਡ ਡਾਈ ਕੀਤੇ ਨੇ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਬਣਿਆ ਹੋਇਆ ਜੀ। ਔਰ ਦੁਪੱਟਾ ਵੀ ਫੁੱਲ ਵਧੀਆ ਦੇ ਵਿੱਚ ਰਹੇਗਾ, ਪੂਰਾ ਖੁੱਲਾ ਡੁੱਲਾ ਦੁਪੱਟਾ ਹੈ ਜੀ। ਲਓ ਜੀ, ਇਹ ਵੀ ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣਾ ਪ੍ਰਿੰਟ ਇਸ ਤਰ੍ਹਾਂ ਦਾ ਰਹੇਗਾ ਜੀ। ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਕਲਰ। ਔਰ ਇਹ ਰਹੇਗੀ ਜੀ ਲਾਈਨਾਂ ਵਾਲੀ ਆਪਣੀ ਸਲਵਾਰ। ਤੁਸੀਂ ਟਰਾਊਜ਼ਰ ਵੀ ਬਣਾ ਸਕਦੇ ਹੋ, ਸਲਵਾਰ ਵੀ ਬਣਾ ਸਕਦੇ ਹੋ, ਜੋ ਤੁਸੀਂ ਲਾਈਕ ਕਰਦੇ ਹੋ ਤੁਸੀਂ ਉਹੀ ਬਣਾ ਸਕਦੇ ਹੋ ਜੀ। ਬਹੁਤ ਪਿਆਰਾ ਦੁਪੱਟਾ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ, ਦੁਪੱਟੇ ਦੀ ਪ੍ਰਿੰਟਿੰਗ ਦੇਖ ਸਕਦੇ ਹੋ, ਬਹੁਤ ਹੀ ਪਿਆਰੀ ਹੈ ਜੀ। ਅਗਲਾ ਕਲਰ ਬਹੁਤ ਹੀ ਜ਼ਿਆਦਾ ਸੋਹਣਾ, ਸਭ ਦੀ ਪ੍ਰਿੰਟਿੰਗ ਅਲੱਗ-ਅਲੱਗ ਹੈ ਜੀ। ਔਰ ਲਾਈਨਿੰਗ ਲਗਾ ਕੇ ਵੀ ਤੁਹਾਨੂੰ ਇਹ ਫੀਲ ਨਹੀਂ ਹੋਏਗਾ ਕਿ ਤੁਸੀਂ ਇਹ ਸੂਟ ਥੱਲੇ ਲਾਈਨਿੰਗ ਜਿਹੜੀ ਲਗਾਈ ਹੋਈ ਹੈ, ਕਿਉਂਕਿ ਫੈਬਰਿਕ ਬਹੁਤ ਹੀ ਲਾਈਟ weight ਹੈ ਔਰ ਸੌਫਟ ਹੈ। ਇਹ ਰਹੇਗੀ ਜੀ ਸਲਵਾਰ, ਬਹੁਤ ਹੀ ਪਿਆਰਾ ਸਲਵਾਰ ਦਾ ਡਿਜ਼ਾਈਨ ਹੈ। ਔਰ ਇਹ ਰਹੇਗਾ ਜੀ ਦੁਪੱਟਾ। ਲਓ ਜੀ, ਅਗਲਾ ਕਲਰ ਤੁਸੀਂ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ। ਹਰੇਕ ਏਜ ਦੀਆਂ ਭੈਣਾਂ ਇਹਨਾਂ ਸੂਟਾਂ ਨੂੰ ਵੇਅਰ ਕਰ ਸਕਦੀਆਂ, ਇਦਾਂ ਨਹੀਂ ਹੈਗਾ ਕਿ ਜ਼ਿਆਦਾ ਏਜ ਦੀਆਂ ਭੈਣਾਂ ਇਹ ਸੂਟ ਵੇਅਰ ਕਰ ਸਕਦੀਆਂ ਨੇ, ਕਿਉਂਕਿ ਡਿਜ਼ਾਈਨਿੰਗ ਦੇ ਉੱਪਰ ਡਿਪੈਂਡ ਹੁੰਦਾ ਕਿ ਆਪਾਂ ਕਿਵੇਂ ਦੀ ਡਿਜ਼ਾਈਨਿੰਗ ਜਿਹੜੀ ਸੂਟ ਦੀ ਕਰਵਾ ਰਹੇ ਹਾਂ ਜੀ। ਇਸ ਤਰ੍ਹਾਂ ਇਹ ਰਹੇਗੀ ਜੀ ਸਲਵਾਰ ਔਰ ਇਹ ਰਹੇਗਾ ਜੀ ਦੁਪੱਟਾ ਇਹਦੇ ਨਾਲ। ਬਹੁਤ ਹੀ ਪਿਆਰਾ ਦੁਪੱਟਾ ਬਣਿਆ ਹੋਇਆ ਜੀ, ਕਲਰ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ। ਬਹੁਤ ਪਿਆਰਾ ਸੂਟ ਹੈ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰੀ ਸ਼ਾਈਨ ਹੈ ਜੀ ਇਹਦੇ ਵਿੱਚ। ਲਓ ਜੀ, ਇਹ ਰਹੇਗਾ ਜੀ ਅਗਲਾ ਪ੍ਰਿੰਟ। ਕਾਫੀ ਸਾਰੇ ਪ੍ਰਿੰਟ ਆਏ ਹੋਏ ਨੇ, ਸੋਚਿਆ ਕਿ ਤੁਹਾਨੂੰ ਸਾਰੇ ਇੱਕ ਵੀਡੀਓ 'ਚ ਹੀ ਦਿਖਾਉਣ ਦੀ ਕੋਸ਼ਿਸ਼ ਕਰੀਏ।
ਔਰ ਇਹ ਰਹੇਗੀ ਜਿਹਦੇ ਨਾਲ ਸਲਵਾਰ। ਸਲਵਾਰ ਦਾ ਪ੍ਰਿੰਟ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ। ਕਿਉਂਕਿ ਪਲੇਨ ਸਲਵਾਰ ਵਾਲੇ ਡਿਜ਼ਾਈਨ ਆਪਾਂ ਤੁਹਾਨੂੰ ਕਾਫੀ ਜ਼ਿਆਦਾ ਦਿਖਾ ਦਿੱਤੇ ਸੀ, ਸੋਚਿਆ ਹੁਣ ਕਿ ਕੁਝ ਨਵਾਂ ਤੁਹਾਡੇ ਲਈ ਰੈਡੀ ਕਰਵਾਈਏ ਜਿਹੜਾ ਤੁਹਾਨੂੰ ਵੀ ਪਸੰਦ ਆਵੇ ਔਰ ਤੁਸੀਂ ਬੋਰ ਵੀ ਨਾ ਹੋਵੋ ਕਿ ਬਹੁਤ ਸਾਰੇ ਸੂਟ ਹੋ ਗਏ ਨੇ ਪਲੇਨ ਸਲਵਾਰਾਂ ਵਾਲੇ, ਹੁਣ ਨਹੀਂ ਬਣਾਉਣੇ ਹੈਗੇ। ਇਸ ਕਰਕੇ ਆਪਾਂ ਕੁਝ ਨਵਾਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ ਜੀ। ਦੁਪੱਟੇ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰੇ ਰੈਡੀ ਹੋਏ ਨੇ ਇਹਦੇ ਨਾਲ। ਬਹੁਤ ਹੀ ਪਿਆਰਾ ਦੁਪੱਟੇ ਦਾ ਸਟੱਫ ਹੈ, ਆਰਾਮ ਨਾਲ ਤੁਹਾਡੇ ਸਿਰ ਦੇ ਉੱਪਰ ਟਿਕੇਗਾ ਜੀ। ਕਲਰ ਡਿਜ਼ਾਈਨ ਸਾਰੇ ਹੀ ਇੱਕ ਤੋਂ ਇੱਕ ਨੇ, ਕੋਈ ਵੀ ਡਿਜ਼ਾਈਨ ਔਰ ਕਲਰ ਇਦਾਂ ਨਹੀਂ ਹੈਗਾ ਕਿ ਜਿਹੜਾ ਆਪਾਂ ਲਾਈਕ ਨਹੀਂ ਕਰਦੇ ਵੀ ਆਹ ਕਲਰ ਮੈਨੂੰ ਸੋਹਣਾ ਨਹੀਂ ਲੱਗਦਾ ਹੈਗਾ ਜਾਂ ਆਹ ਡਿਜ਼ਾਈਨਿੰਗ ਮੈਨੂੰ ਪਿਆਰੀ ਨਹੀਂ ਲੱਗਦੀ ਹੈਗੀ। ਸਾਰੀ ਡਿਜ਼ਾਈਨਿੰਗ ਬਹੁਤ ਸੋਹਣੀ ਹੈ ਔਰ ਸਾਰੇ ਹੀ ਕਲਰ ਬਹੁਤ ਜ਼ਿਆਦਾ ਸੋਹਣੇ ਨੇ ਜੀ। ਇਹ ਰਹੇਗੀ ਸਲਵਾਰ, ਤੁਸੀਂ ਦੇਖ ਸਕਦੇ ਹੋ ਸਲਵਾਰ ਦੀ ਪ੍ਰਿੰਟਿੰਗ ਬਹੁਤ ਹੀ ਜ਼ਿਆਦਾ ਸੋਹਣੀ ਹੈ ਜੀ। ਔਰ ਦੁਪੱਟਾ, ਇਹ ਦੁਪੱਟੇ ਖੋਲ ਕੇ ਤੁਹਾਨੂੰ ਦਿਖਾਉਣ ਦਾ ਮਤਲਬ ਇਹੀ ਹੈ ਵੀ ਫਿਰ ਕਾਫੀ ਭੈਣਾਂ ਦੇ ਮੈਸੇਜ ਹੁੰਦੇ ਨੇ ਕਿ ਦੀਦੀ ਦੁਪੱਟਾ ਖੋਲ ਕੇ ਫੋਟੋ ਪਾ ਦਿਓ ਹਨਾ, ਕਿਉਂਕਿ ਬਾਅਦ ਵਿੱਚ ਫੋਟੋ ਪਾਉਣ ਦਾ ਟਾਈਮ ਬਹੁਤ ਘੱਟ ਹੁੰਦਾ। ਫਿਰ ਇਹਨਾਂ ਨੂੰ ਹੁਣ ਜਿਵੇਂ ਵੀਡੀਓ ਸ਼ੂਟ ਕੀਤੀ, ਜਿਵੇਂ ਬੁਕਿੰਗ ਹੋ ਗਈ ਤਾਂ ਸਾਰੇ ਪੀਸ ਜਿਹੜੇ ਨੇ ਪੈਕ ਕਰਨੇ ਹੁੰਦੇ ਨੇ ਹਨਾ, ਕੋਰੀਅਰ ਪੈਕ ਕਰਨੇ ਹੁੰਦੇ ਨੇ, ਇਸ ਕਰਕੇ ਟਾਈਮ ਬਹੁਤ ਘੱਟ ਹੁੰਦਾ ਫੋਟੋ ਪਾਉਣ ਦਾ। ਫੋਟੋ ਤੁਸੀਂ ਸਕਰੀਨਸ਼ਾਟ ਲਿਆ ਕਰੋ ਔਰ ਮੈਨੂੰ ਫੋਟੋ ਸੈਂਡ ਕਰ ਦਿਆ ਕਰੋ ਔਰ ਮੈਨੂੰ ਪੁੱਛ ਲਿਆ ਕਰੋ ਕਿ ਦੀਦੀ ਇਹ ਸੂਟ ਹੈਗਾ ਜਾਂ ਨਹੀਂ ਹੈਗਾ, ਠੀਕ ਹੈ ਜੀ। ਥੋੜਾ ਲੇਟ ਰਿਪਲਾਈ ਕਰ ਦਿੰਦੇ ਆ ਪਰ ਕਰਦੇ ਜ਼ਰੂਰ ਆ। ਤੇ ਕੱਲ੍ਹ ਹੀ ਮੈਂ ਸਾਰਿਆਂ ਤੋਂ ਮਾਫੀ ਚਾਹੁੰਦੀ ਆ, ਕੱਲ੍ਹ ਮੈਨੂੰ ਕੋਈ ਐਮਰਜੈਂਸੀ ਪੈ ਗਈ ਸੀ, ਇਸ ਕਰਕੇ ਮੈਨੂੰ ਕਿਤੇ ਜਾਣਾ ਪੈ ਗਿਆ ਸੀ ਤੇ ਨਾ ਹੀ ਮੇਰੇ ਕੋਲ ਕਿਸੇ ਦਾ ਮੈਸੇਜ ਰਿਪਲਾਈ ਹੋਇਆ, ਇਸ ਕਰਕੇ ਮੈਂ ਸੌਰੀ ਚਾਹੁੰਦੀ ਆ ਸਭ ਕੋਲੋਂ। ਤੇ ਇਹ ਤੁਸੀਂ ਇਹ ਪ੍ਰਿੰਟ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਪ੍ਰਿੰਟ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਡਾਈ ਹੋਇਆ ਹੋਇਆ। ਤੇ ਦੁਪੱਟਾ ਚੈੱਕ ਕਰੋ, ਬਹੁਤ ਹੀ ਪਿਆਰਾ, ਜੇ ਆਪਾਂ ਕਹਿੰਦੇ ਨਾ ਸੱਤ ਰੰਗਾ ਦੁਪੱਟਾ, ਤੇ ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ ਦੁਪੱਟਾ। ਪਰਸਨਲੀ ਬਹੁਤ ਜ਼ਿਆਦਾ ਸੋਹਣੇ ਲੱਗੇ ਨੇ ਜੀ ਮੈਨੂੰ ਇਹ ਸੂਟ ਵੀ। ਮੈਂ ਹਮੇਸ਼ਾ ਹੀ ਕਹਿੰਦੀ ਹੁੰਦੀ ਆ ਕਿ ਇਦਾਂ ਨਹੀਂ ਹੈਗਾ ਕਿ ਸੂਟ ਸਾਡੇ ਕੋਲ ਜੋ ਸਾਨੂੰ ਭੇਜਤਾ ਪਿੱਛੋਂ ਸ਼ਾਪ ਵਾਲਿਆਂ ਦਾ ਅਸੀਂ ਤੁਹਾਡੇ ਨਾਲ ਉਹੀ ਸ਼ੇਅਰ ਕਰ ਦਈਏ, ਨਹੀਂ। ਪਹਿਲਾਂ ਅਸੀਂ ਆਪ ਸੋਚਦੇ ਹਾਂ ਕਿ ਅਗਰ ਤੁਸੀਂ ਇਹ ਸੂਟ ਨਹੀਂ ਵੇਅਰ ਕਰੋਗੇ ਤਾਂ ਮੈਂ ਇਹ ਸੂਟ ਵੇਅਰ ਕਰ ਸਕਦੀ ਹਾਂ, ਤੇ ਅਗਰ ਜਦੋਂ ਮੈਨੂੰ ਲੱਗਦਾ ਕਿ ਹਾਂ ਡੈਫੀਨੇਟਲੀ ਮੈਂ ਆਪਣੇ ਲਈ ਇਹ ਪੀਸ ਰੈਡੀ ਕਰਵਾ ਸਕਦੀ ਹਾਂ ਤਾਂ ਫਿਰ ਮੈਂ ਸੂਟ ਲੈ ਕੇ ਆਉਂਦੀ ਹਾਂ। ਇਦਾਂ ਨਹੀਂ ਹੈਗਾ ਕਿ ਹਾਂ ਮੈਂ ਤਾਂ ਸੇਲ ਕਰਨੇ ਆ ਵੀ ਕੋਈ ਗੱਲ ਨਹੀਂ ਜਿਹੜਾ ਆ ਗਿਆ ਠੀਕ ਹੈ ਵੀਡੀਓ ਅਪਲੋਡ ਕਰ ਦਈਏ, ਨਹੀਂ ਜੀ। ਜਿੰਨਾ ਚਿਰ ਆਪਣੇ ਮਨ ਨੂੰ ਨਹੀਂ ਲੱਗਦੇ ਓਨਾ ਚਿਰ ਆਪਾਂ ਜਿਹੜੇ ਸੂਟ ਨੇ ਤੁਹਾਡੇ ਵਾਸਤੇ ਨਹੀਂ ਵੀਡੀਓ ਅਪਲੋਡ ਕਰਦੇ। ਤੁਸੀਂ ਦੇਖ ਸਕਦੇ ਹੋ ਬਾਟਮ ਬਹੁਤ ਜ਼ਿਆਦਾ ਸੋਹਣੀ ਬਣੀ ਹੋਈ ਹੈ ਜੀ ਸਾਰਿਆਂ ਨਾਲ ਹੀ, ਸਭ ਦੀ ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈ ਜੀ। ਲਓ, ਦੁਪੱਟੇ ਤੇ ਕੋਈ ਲੈਸ਼ ਨਹੀਂ ਲੱਗੀ ਹੈਗੀ। ਸਕਰੀਨ ਉੱਪਰ ਜਿਹੜਾ ਪ੍ਰਾਈਸ ਸ਼ੋ ਹੋ ਰਿਹਾ ਜੀ ਵਿਦਆਊਟ ਸਟਿਚਿੰਗ ਹੋ ਰਿਹਾ, ਵਿਦਆਊਟ ਦੁਪੱਟਾ ਹੋ ਰਿਹਾ। ਸਟਿਚਿੰਗ ਦਾ ਪ੍ਰਾਈਸ ਆਪਾਂ ਤੁਹਾਨੂੰ ਨਾਲ ਤਾਂ ਨਹੀਂ ਦੱਸਦੇ ਕਿਉਂਕਿ ਕਾਫੀ ਭੈਣਾਂ ਨੇ ਵਿਦਆਊਟ ਸਟਿਚ ਜਿਹੜੇ ਬਾਏ ਕਰਨੇ ਹੁੰਦੇ ਨੇ, ਕਾਫੀ ਭੈਣਾਂ ਨੇ ਸਟਿਚਿੰਗ ਕਰਾਉਣੀ ਹੁੰਦੀ, ਜਿਨ੍ਹਾਂ ਦੀ ਸਟਿਚਿੰਗ ਚੱਲ ਰਹੀ ਹੁੰਦੀ ਉਹਨਾਂ ਨੂੰ ਪਤਾ ਹੁੰਦਾ ਸਟਿਚਿੰਗ ਚਾਰਜਿਸ ਦਾ। ਤੇ ਅਲੱਗ-ਅਲੱਗ ਸਟਿਚਿੰਗ ਚਾਰਜਿਸ ਦਾ ਅਲੱਗ-ਅਲੱਗ ਨੇ ਜੀ। ਤੁਸੀਂ ਕਿਵੇਂ ਦੀ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ, ਸਿੰਪਲ ਕਰਵਾਉਣਾ ਚਾਹੁੰਦੇ ਹੋ, ਡਿਜ਼ਾਈਨਿੰਗ ਵਾਲੀ ਕਰਵਾਉਣਾ ਚਾਹੁੰਦੇ ਹੋ, ਤੁਹਾਨੂੰ ਪਤਾ ਹੀ ਹੈ ਅਗਰ ਆਪਾਂ ਕੁਝ ਹਲਕਾ ਫੁਲਕਾ ਡਿਜ਼ਾਈਨ ਉੱਪਰ ਬਣਵਾਉਂਦੇ ਆ ਤਾਂ ਉਹਦੇ ਚਾਰਜਿਸ ਅਲੱਗ ਤੋਂ ਰਹਿੰਦੇ ਹੁੰਦੇ ਨੇ ਜੀ। ਲਓ ਜੀ, ਕਲਰ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਕਲਰ ਹੈ, ਬਹੁਤ ਜ਼ਿਆਦਾ ਸੋਹਣਾ ਜੀ।
ਦੁਪੱਟੇ ਵਿੱਚ ਬਹੁਤ ਜ਼ਿਆਦਾ ਸੋਹਣੇ ਕਲਰ, ਅਸੀਂ ਸੋਚ ਸਮਝ ਕੇ ਦੁਪੱਟਿਆਂ ਦੇ ਵਿੱਚ ਕਲਰ ਪਵਾਏ ਨੇ, ਇਦਾਂ ਨਹੀਂ ਹੈਗਾ ਕਿ ਜੋ ਦਿਮਾਗ 'ਚ ਨਹੀਂ ਆਇਆ ਤਾਂ ਬਣਾ ਦਿਓ ਉਹੀ। ਤੁਸੀਂ ਦੇਖ ਸਕਦੇ ਹੋ ਦੁਪੱਟਾ ਕਿੰਨਾ ਸੋਹਣਾ ਬਣਿਆ ਹੋਇਆ, ਬਹੁਤ ਹੀ ਸੌਫਟ ਫੈਬਰਿਕ ਹੈ ਜੀ ਦੁਪੱਟੇ ਦਾ। ਤਾਂ ਜਿਵੇਂ ਦੱਸਿਆ ਕਿ ਆਰਾਮ ਨਾਲ ਤੁਸੀਂ ਸਿਰ ਦੇ ਉੱਪਰ ਲੈ ਸਕਦੇ ਹੋ ਗੁਰਦੁਆਰਾ ਸਾਹਿਬ ਜਾਣ ਸਮੇਂ। ਬਹੁਤ ਪਿਆਰਾ ਪੀਸ ਹੈ ਜੀ, ਇਹ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਹੈ ਜੀ। ਕਿਉਂਕਿ ਹੁਣ ਤੱਕ ਮੈਨੂੰ ਤਕਰੀਬਨ ਸਾਰੀਆਂ ਭੈਣਾਂ ਦੀ ਪਸੰਦ ਜਿਹੜੀ ਉਹ ਪਤਾ ਲੱਗ ਚੁੱਕੀ ਹੈ ਕਿ ਸਾਰੇ ਭੈਣਾਂ ਕਿਵੇਂ ਦੇ ਕਲਰ, ਕਿਵੇਂ ਦੇ ਡਿਜ਼ਾਈਨ ਜਿਹੜੇ ਲਾਈਕ ਕਰਦੇ ਨੇ। ਉਸ ਕਰਕੇ ਹਮੇਸ਼ਾ ਹੀ ਉਹੋ ਜਿਹੀ ਕਲੈਕਸ਼ਨ ਲਿਆਈ ਦੀ ਜਿਹੜੀ ਤੁਹਾਨੂੰ ਸਭ ਨੂੰ ਪਸੰਦ ਆਵੇ। ਕਿ ਜਿੰਨੀ ਵੀ ਅਸੀਂ ਕਲੈਕਸ਼ਨ ਲੈ ਕੇ ਆਉਂਦੇ ਹਾਂ, ਬਹੁਤ ਹੀ ਸੋਚ ਸਮਝ ਕੇ ਲੈ ਕੇ ਆਉਂਦੇ ਹਾਂ। ਕਈ ਵਾਰ ਤਾਂ ਮੈਨੂੰ ਪਰਸਨਲੀ ਮੈਸੇਜ ਵੀ ਆ ਜਾਂਦੇ ਨੇ, ਮੈਨੂੰ ਕਾਲ ਵੀ ਆ ਜਾਂਦੀ ਕਿ ਅਮਨ ਵੀ ਤੂੰ ਸਾਨੂੰ ਬਹੁਤ ਪਰੇਸ਼ਾਨ ਕਰਦੀ ਹੈ, ਰੋਜ਼ ਇੰਨੀ ਸੋਹਣੀ ਕਲੈਕਸ਼ਨ ਲੈ ਕੇ ਆਈ ਕਿ ਸਾਡੇ ਪਿਛਲੇ ਸੂਟ ਹਜੇ ਸਟਿਚ ਨਹੀਂ ਹੋਏ ਹੁੰਦੇ ਤਾਂ ਤੂੰ ਨਵੀਂ ਕਲੈਕਸ਼ਨ ਇਦਾਂ ਦੀ ਲੈ ਆਉਂਦੀ ਹੈ ਕਿ ਸਾਡਾ ਦਿਲ ਕਰਦਾ ਕਿ ਆਹ ਵੀ ਸੂਟ ਸਿਲਾਈਏ, ਆਹ ਵੀ ਸੂਟ ਸਿਲਾਈਏ। ਤੇ ਬਸ ਮੈਂ ਇਹੀ ਕੋਸ਼ਿਸ਼ ਲੱਗੀ ਰਹਿੰਦੀ ਹਾਂ ਕਿ ਤੁਹਾਡੇ ਵਾਸਤੇ ਜਦੋਂ ਵੀ ਕੁਝ ਲੈ ਕੇ ਆਵਾਂ, ਨਵਾਂ ਲੈ ਕੇ ਆਵਾਂ। ਤੇ ਹਮੇਸ਼ਾ ਜਦੋਂ ਕੁਝ ਲੈ ਕੇ ਆਉਂਦੇ ਆ ਤਾਂ ਪਰਸਨਲੀ ਤੁਹਾਨੂੰ ਸਾਰਿਆਂ ਨੂੰ ਪਸੰਦ ਆਉਂਦੇ ਆ, ਮੈਨੂੰ ਵੀ ਪਸੰਦ ਆਉਂਦੇ ਆ। ਤੇ ਹੋਪ ਕਿ ਇਦਾਂ ਹੀ ਤੁਸੀਂ ਸਾਡੀ ਕਲੈਕਸ਼ਨ ਨੂੰ ਪਿਆਰ ਕਰਦੇ ਰਹੋਗੇ, ਇਸੇ ਤਰ੍ਹਾਂ ਹੀ ਮੈਨੂੰ ਪਿਆਰ ਕਰਦੇ ਰਹੋਗੇ। ਤੇ ਅੱਜ ਵਾਲੀ ਜਿਹੜੀ ਕਲੈਕਸ਼ਨ ਹੈ ਕਿਵੇਂ ਦੀ ਲੱਗੀ, ਇੱਕ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਆ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।